ਇਹ ਜਿਹੜਾ ਫੰਕਸ਼ਨ ਹੈ, ਇਹ ਅਸੀਂ ਲਾਈਵ ਕਰ ਰਹੇ ਹਾਂ YouTube ਦੇ ਉੱਤੇ। ਚੈਨਲ ਹੈਗਾ ਸ਼ੰਖ ਵਾਲਾ ਮੰਦਿਰ। ਦੁਸਹਿਰੇ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਔਰ ਤਕਰੀਬਨ ਪੁਤਲੇ ਸਾਡੇ, ਇਹ ਕਹਿ ਸਕਦੇ ਹਾਂ ਅਸੀਂ, ਨੱਬੇ ਪਰਸੈਂਟ ਤਿਆਰ ਹੋ ਚੁੱਕੇ ਆ।
ਤੇ I believe ਜੀ ਇਹ Mohali ਸ਼ਹਿਰ ਦਾ ਸਭ ਤੋਂ ਵੱਡਾ ਫੰਕਸ਼ਨ ਦੁਸਹਿਰਾ ਮੇਲਾ ਬ- ਬਣਦਾ ਰਿਹਾ ਹੈਗਾ। ਸਾਡੇ ਜਿਹੜਾ ਮੇਲਾ ਹੈਗਾ, ਉਹਦਾ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਜੀ ਇਕੱਲਾ ਪੁਤਲਾ ਜ- ਜਲ ਕੇ ਖਤਮ ਨਹੀਂ ਹੋ ਜਾਂਦਾ। ਉੱਥੇ ਆਲਮੋਸਟ ਘੰਟਾ ਡੇਢ ਘੰਟੇ ਦੀ ਇੱਕ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਹੁੰਦਾ ਹੈਗਾ।
ਲੇਕਿਨ ਇਸ ਵਾਰੀ ਦੁਸਹਿਰੇ ਦੇ ਵਿੱਚ ਅਸੀਂ ਇੱਕ ਡਿਫਰੈਂਟ ਚੀਜ਼ ਸੈਲੀਬ੍ਰੇਟ ਕਰ ਰਹੇ ਹਾਂ।
ਦੁਸਹਿਰਾ ਕਮੇਟੀ ਵੱਲੋਂ ਬਾਰਾਂ ਅਕਤੂਬਰ ਨੂੰ ਸੈਕਟਰ ਸਤੱਤਰ ਵਿਖੇ ਦੁਸਹਿਰੇ ਦਾ ਤਿਉਹਾਰ ਬੜੀ ਧੂਮਧਾਮ ਅਤੇ ਉਤਸ਼ਾਹ ਨਾਲ ਮਨਾਇਆ ਜਾਵੇਗਾ। ਇਸ ਸੰਬੰਧੀ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। Mahindra and Mahindra Swaraj tractor company ਵੱਲੋਂ ਆਤਿਸ਼ਬਾਜ਼ੀ ਕੀਤੀ ਜਾਵੇਗੀ। ਦੁਸਹਿਰਾ ਕਮੇਟੀ ਦੇ ਪ੍ਰਧਾਨ ਮਧੂ ਭੂਸ਼ਣ, ਸੀਨੀਅਰ ਮੀਤ ਪ੍ਰਧਾਨ ਅਨੁਰਾਗ ਅਗਰਵਾਲ, ਮੀਤ ਪ੍ਰਧਾਨ ਨਰੇਸ਼ ਕਾਂਸਲ ਅਤੇ ਖਜ਼ਾਨਚੀ ਮਦਨ ਗੌਤਮ ਨੇ ਦੱਸਿਆ ਕਿ ਡੀਸੀ Mohali ਸ਼੍ਰੀਮਤੀ ਆਸ਼ਿਕਾ ਜੈਨ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਣਗੇ। ਦੱਸ ਦਈਏ ਕਿ ਰਾਵਣ ਦਾ ਬਹੱਤਰ ਫੁੱਟ ਦਾ ਉੱਚਾ ਪੁਤਲਾ ਬਣਾਇਆ ਗਿਆ ਹੈ, ਜਦੋਂ ਕਿ ਕੁੰਭਕਰਨ ਅਤੇ ਮੇਘਨਾਥ ਦੇ ਪੈਂਹਠ ਪੈਂਹਠ ਫੁੱਟ ਦੇ ਉੱਚੇ ਪੁਤਲੇ ਬਣਾਏ ਗਏ ਨੇ। ਦੁਸਹਿਰਾ ਕਮੇਟੀ ਦੇ ਵੱਲੋਂ ਇੱਕ ਪਚਵੰਜਾ ਫੁੱਟ ਦਾ ਨਸ਼ਿਆਂ ਦਾ ਪੁਤਲਾ ਵੀ ਸਾੜਿਆ ਜਾਵੇਗਾ। ਇਹਨਾਂ ਸਾਰੀਆਂ ਤਿਆਰੀਆਂ ਨੂੰ ਕੁੱਲ ਮਿਲਾ ਕੇ ਲੱਗਦਾ ਹੈ ਕਿ ਇਸ ਵਾਰ ਦੁਸਹਿਰਾ ਬਹੁਤ ਧੂਮਧਾਮ ਨਾਲ ਮਨਾਇਆ ਜਾਵੇਗਾ ਅਤੇ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਨਸ਼ਿਆਂ ਦਾ ਪੁਤਲਾ ਫੂਕਿਆ ਜਾਣਾ ਵੀ ਇੱਕ ਉੱਚਾ ਕਦਮ ਚੁੱਕਿਆ ਜਾਵੇਗਾ।
ਦੁਸਹਿਰੇ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਔਰ ਤਕਰੀਬਨ ਪੁਤਲੇ ਸਾਡੇ, ਇਹ ਕਹਿ ਸਕਦੇ ਹਾਂ ਅਸੀਂ, ਨੱਬੇ ਪਰਸੈਂਟ ਤਿਆਰ ਹੋ ਚੁੱਕੇ ਆ। ਬਾਕੀ ਦਸ ਪਰਸੈਂਟ ਜਿਹੜੇ ਆ ਉਹ ਹੋ ਜਾਣਗੇ, ਪਲੱਸ ਸਾਰੀ ਆਤਿਸ਼ਬਾਜ਼ੀ ਜਿਹੜੀ ਹੈ ਉਹਦੀ ਵੀ ਤਿਆਰੀ ਚੱਲ ਰਹੀ ਹੈ ਔਰ ਅਸੀਂ ਉਮੀਦ ਹੈ ਅਸੀਂ ਗਿਆਰਾਂ ਤਰੀਕ ਤੱਕ ਇਹ ਸਾਰੀ ਤਿਆਰੀ ਜਿਹੜੀ ਹੈ ਕੰਪਲੀਟ ਕਰ ਲਾਂਗੇ, ਤਾਂ ਕਿ ਅਸੀਂ ਗਿਆਰਾਂ ਤਰੀਕ ਰਾਤ ਤੋਂ ਅਸੀਂ ਗਰਾਊਂਡ ਦੇ ਵਿੱਚ ਜਾਣਾ ਸ਼ੁਰੂ ਕਰ ਦਿੰਦੇ ਹੁੰਦੇ ਹਾਂ ਔਰ ਬਾਰਾਂ ਤਰੀਕ ਨੂੰ ਸਵੇਰੇ ਪੁਤਲੇ ਤੁਹਾਨੂੰ ਖੜੇ ਮਿਲਣਗੇ।
ਇਸ ਵਾਰੀ ਕਿੱਥੇ ਜਿਹੜਾ ਹੈਗਾ ਦੁਸਹਿਰਾ ਮਨਾਇਆ ਜਾ ਰਿਹਾ ਹੈ?
ਇਸ ਵੇਲੇ ਦੁਸਹਿਰਾ ਮਨਾ ਰਹੇ ਹਾਂ ਜੀ ਸਤੱਤਰ ਸੈਕਟਰ, ਜਿੱਥੇ ਲਾਸਟ ਈਅਰ ਮਨਾਇਆ ਸੀਗਾ। ਸਤੱਤਰ ਸੈਕਟਰ ਜਿਹੜਾ ਹੈ ਸੁਹਾਣਾ ਗੁਰਦੁਆਰੇ ਦੀ ਬੈਕ ਸਾਈਡ ਦੇ ਉੱਤੇ, ਉੱਥੇ ਅਸੀਂ ਦੁਸਹਿਰਾ ਐਤਕੀ ਮਨਾ ਰਹੇ ਹਾਂ ਔਰ ਸਾਡਾ ਇਹ ਜਿਹੜਾ ਸੰਤਾਲੀ ਸੰਤਾਲੀਵਾਂ ਫੰਕਸ਼ਨ ਹੈ।
ਕਿੰਨੇ ਪੁਤਲੇ ਨੇ?
ਪੁਤਲੇ ਰਾਵਣ, ਕੁੰਭਕਰਨ, ਮੇਘਨਾਥ ਤੇ ਐਜ਼ ਯੂਜੂਅਲ ਜਿਸ ਤਰ੍ਹਾਂ ਹੋਣਗੇ, ਪਲੱਸ ਇੱਕ ਪੁਤਲਾ ਜਿਹੜਾ ਅਸੀਂ ਚੌਥਾ ਸਮਾਜਿਕ ਬੁਰਾਈ ਦਾ ਜਲਾਉਂਦੇ ਹਾਂ। ਔਰ ਇਸ ਵਕਤ ਇਸ ਇਸ ਵਾਰੀ ਫੇਰ ਅਸੀਂ ਸਮਾਜਿਕ ਬੁਰਾਈ ਦਾ ਪੁਤਲਾ, ਕਿਉਂਕਿ ਇਹ ਅ, ਨਸ਼ਾ ਮੁਕਤੀ ਦਿਹਾੜਾ ਚੱਲ ਰਿਹਾ, ਉਹਦੇ ਵਿੱਚ ਸਰਦਾਰ ਅਮ, ਬੱਲ ਜਿਹੜੇ ਹੈਗੇ ਆ ਡੀਐਸਪੀ, ਉਹਨਾਂ ਨੇ ਕਿਹਾ ਸੀ ਤੁਸੀਂ ਐਤਕੀ ਵੀ ਨਸ਼ਾ ਮੁਕਤੀ ਦਾ ਪੁਤਲਾ ਹੀ ਜਲਾਉਣਾ ਹੈਗਾ, ਤੇ ਅਸੀਂ ਐਤਕੀ ਉਹ ਜਲਾਵਾਂਗੇ। ਉਹ ਪੁਤਲਾ ਜਿਹੜਾ ਹੈਗਾ ਅਸੀਂ ਤਿਆਰ ਕੀਤਾ ਹੈ, ਉਹ ਐਤਕੀ ਉਸ ਪੁਤਲੇ ਨੂੰ ਜਲਾਵਾਂਗੇ। ਔਰ ਨਾਲ ਦੀ ਨਾਲ ਇੱਕ ਚੀਜ਼ ਹੋਰ ਹੈ, ਇਹ ਸਵਰਾਜ ਦਾ ਜਿਹੜਾ ਪੰਜਾਹ ਸਾਲ ਪੂਰੇ ਹੋ ਗਏ, ਸਵਰਾਜ ਟਰੈਕਟਰ ਨੂੰ ਪੰਜਾਹ ਸਾਲ ਪੂਰੇ ਹੋ ਗਏ ਆ। ਔਰ ਸਾਡੇ ਮੇਰੇ ਨਾਲ ਮਦਨ ਜੀ ਹੈਗੇ ਆ, ਜਿਹੜੇ ਕਿ ਮਾਰਕੀਟਿੰਗ ਦੇ ਆਪਣਾ ਰਹੇ ਹੈਗੇ ਆ, ਹੈੱਡ ਵੀ ਰਹੇ ਆ, ਯਾਨੀ ਕਿ ਸਾਹਨੀ ਸਾਹਿਬ ਦੇ ਨਾਲ ਉਹਨਾਂ ਦੇ ਪੀਏ ਵੀ ਰਹੇ ਆ। ਇਹਨਾਂ ਨੂੰ ਕਹਾਂਗਾ ਇਹ ਦੱਸਣਗੇ ਇਹਦੇ ਬਾਰੇ, ਸਵਰਾਜ ਬਾਰੇ, ਇਹ ਸਾਡਾ ਕਿੰਨੇ ਸਾਲ ਹੋ ਗਏ। ਮਦਨ ਗੌਤਮ ਜੀ, ਇਹ ਜਿਹੜਾ ਫੰਕਸ਼ਨ ਹੈ ਇਹ ਅਸੀਂ ਲਾਈਵ ਕਰ ਰਹੇ ਹਾਂ YouTube ਦੇ ਉੱਤੇ। ਚੈਨਲ ਹੈਗਾ ਸ਼ੰਖ ਵਾਲਾ ਮੰਦਿਰ, ਉਸ ਨੂੰ ਅਸੀਂ ਇਸ ਇਸ ਵਾਰੀ ਸਾਰਾ ਲਾਈਵ ਕਰਾਂਗੇ ਤਾਂ ਕਿ ਜਿਹੜੇ ਬਜ਼ੁਰਗ ਹੈ ਘਰ ਬੈਠੇ ਉਹ ਵੀ ਇਹਨੂੰ ਇੰਜੋਏ ਕਰ ਸਕਣ।
ਕੰਪੀਟੀਸ਼ਨ ਦਾ ਕਿਵੇਂ ਚੱਲ ਰਿਹਾ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ, ਜਿਵੇਂ ਹਰ ਪਾਸੇ
ਦੇਖੋ, ਸਾਡਾ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੈ। ਅਸੀਂ ਆਪਣੇ ਲੈਵਲ ਤੇ ਆਪਣੇ ਹਿਸਾਬ ਨਾਲ ਦੁਸਹਿਰਾ ਮਨਾਉਂਦੇ ਹਾਂ। ਸਾਡਾ ਕਿਸੇ ਨਾਲ ਕੋਈ ਕੰਪੀਟੀਸ਼ਨ ਹੈ ਨਹੀਂ ਔਰ ਨਾ ਹੀ ਅਸੀਂ ਕੰਪੀਟੀਸ਼ਨ ਕਰਨਾ ਚਾਹੁੰਦੇ ਹਾਂ।
ਨਹੀਂ, ਮੋਸਟ ਦੇਖਿਆ ਜਾਂਦਾ ਕਿ ਜ਼ਿਆਦਾਤਰ ਰਾਮਲੀਲਾ ਵਾਲੇ ਵੱਡੇ ਤੋਂ ਵੱਡਾ ਪੁਤਲਾ ਬਣਾਉਣ ਦੀ ਕੋਸ਼ਿਸ਼ ਕਰਦੇ ਜੀ, ਆਪਾਂ ਵੱਡੇ ਤੋਂ ਵੱਡਾ ਪੁਤਲਾ ਬਣਾਈਏ ਤੇ ਲੋਕਾਂ ਨੂੰ ਦਿਖਾਈਏ।
ਆਪਾਂ ਨੇ ਕਿੰਨੇ ਕਿੰਨੇ ਕਿੰਨੇ
ਨਹੀਂ ਜੀ, ਸਾਡਾ ਪੁਤਲਾ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ ਬਹੱਤਰ ਫੁੱਟ ਦਾ ਹੈਗਾ। ਅਸੀਂ ਜੋ ਐਜ਼ ਯੂਜੂਅਲ ਅਸੀਂ ਕਰਦੇ ਆ ਰਹੇ ਹਾਂ ਉਸੇ ਤਰ੍ਹਾਂ ਹੀ ਕਰਾਂਗੇ। ਹੁਣ ਕਹਿ ਸੱਤਰ ਫੁੱਟ ਦਾ ਪੁਤਲਾ ਬਣਾ ਕੇ ਤੁਸੀਂ ਸੌ ਫੁੱਟ ਕਹਿ ਦਿਓ, ਉਹਨੂੰ ਨਾਪਣ ਥੋੜ੍ਹਾ ਕੋਈ ਜਾਏਗਾ। ਇਸ ਕਰਕੇ ਜੋ ਐਕਚੁਅਲੀ ਹੈਗਾ ਉਹ ਐਕਚੁਅਲੀ ਹੈ, ਫਾਲਤੂ ਇਹਦੇ 'ਚ ਕੋਈ ਉਹ ਨਹੀਂ ਹੈਗਾ ਕਿ ਵੀ ਹਾਂਜੀ ਅਸੀਂ ਸੱਤਰ ਕਹਿ ਕੇ ਪਝੱਤਰ ਜਾਂ ਸੌ ਕਹਿ ਦਈਏ, ਉਹ ਗੱਲ ਨਹੀਂ ਹੈਗੀ।
ਇਹ ਦੁਸਹਿਰਾ ਜੀ ਬਹੁਤ ਹੀ ਵੱਡਾ ਦੁਸਹਿਰਾ ਸਾਡਾ ਮੇਲਾ ਹੁੰਦਾ, ਤੁਹਾਨੂੰ ਜਿਵੇਂ ਪਤਾ ਹੈਗਾ, ਆਲਮੋਸਟ ਸੰਤਾਲੀ ਫੰਕਸ਼ਨ ਹੈਗਾ। ਤੇ ਜਿਵੇਂ ਪਹਿਲਾਂ ਆਪਾਂ ਸ਼ੁਰੂ ਕੀਤਾ ਸੀਗਾ ਅੱਠ ਫੇਜ਼ ਦੁਸਹਿਰਾ ਗਰਾਊਂਡ ਤੋਂ, ਜਿਹੜਾ ਨਾਮ ਵੀ ਉਹਦਾ ਦੁਸਹਿਰਾ ਗਰਾਊਂਡ ਸਾਡੇ ਫੰਕਸ਼ਨ ਕਰਕੇ ਪਿਆ। ਵੀਹ ਪੱਚੀ ਸਾਲ ਆਪਾਂ ਦੁਸਹਿਰਾ ਉੱਥੇ ਮਨਾਉਂਦੇ ਰਹੇ ਤੇ ਸਾਡੇ ਹਿਸਾਬ ਨਾਲ ਉੱਥੋਂ ਆਲਮੋਸਟ ਪੰਜਾਹ ਸੱਤਰ ਅੱਸੀ ਹਜ਼ਾਰ ਬੰਦਾ ਉੱਥੇ ਆਉਂਦਾ ਸੀਗਾ ਦੇਖਣ ਲਈ। ਤੇ I believe ਕਿ ਜੀ ਇਹ Mohali ਸ਼ਹਿਰ ਦਾ ਸਭ ਤੋਂ ਵੱਡਾ ਫੰਕਸ਼ਨ ਦੁਸਹਿਰਾ ਮੇਲਾ ਬਣਦਾ ਰਿਹਾ ਹੈਗਾ। ਤੇ ਇਸ ਵਾਰੀ ਆਪਾਂ ਆਹਿਸਤਾ ਆਹਿਸਤਾ, ਕਿਉਂਕਿ ਜਗ੍ਹਾ ਉੱਥੇ ਨਵੀਂ ਹੁੰਦੇ ਰਹੇ, ਤਾਂ ਆਹਿਸਤਾ ਆਹਿਸਤਾ ਅੱਜ ਇਸ ਵਾਰੀ ਹਮ ਸਤੱਤਰ ਸੈਕਟਰ ਬਣਾ ਰਹੇ ਹਾਂ। ਸਾਡੇ ਜਿਹੜਾ ਮੇਲਾ ਹੈਗਾ ਉਹਦਾ ਸਭ ਤੋਂ ਵੱਡੀ ਜਿਹੜੀ ਗੱਲ ਹੈਗੀ ਹੈ ਕਿ ਜੀ ਇਕੱਲਾ ਪੁਤਲਾ ਜਲ ਕੇ ਖਤਮ ਨਹੀਂ ਹੋ ਜਾਂਦਾ, ਉੱਥੇ ਆਲਮੋਸਟ ਘੰਟਾ ਡੇਢ ਘੰਟੇ ਦੀ ਇੱਕ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਹੁੰਦਾ ਹੈਗਾ, ਜਿਹੜਾ ਬਹੁਤ ਹੀ ਮਤਲਬ ਸਾਡੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਜਿਵੇਂ ਸੀਐਮ ਵੀ ਆਉਂਦੇ ਰਹੇ ਨੇ ਸਾਡੇ, ਦੋ ਸਾਲ ਪਹਿਲਾਂ ਭਗਵੰਤ ਮਾਨ ਜੀ ਵੀ ਸਾਡੇ ਫੰਕਸ਼ਨ ਤੇ ਆਏ ਸੀਗੇ, ਬੇਅੰਤ ਸਿੰਘ ਜੀ ਵੀ ਆਏ ਹੋਏ ਨੇ। ਉਹ ਅੱਧੇ ਅੱਧਾ ਘੰਟੇ ਲਈ ਨੇ, ਸਾਡੇ ਫੰਕਸ਼ਨ 'ਚ ਉਹ ਦੋ ਦੋ ਘੰਟੇ ਬੈਠ ਕੇ ਜਾਂਦੇ ਨੇ ਤੇ ਉਸ ਲੈਵਲ ਦਾ ਸਾਡਾ ਫੰਕਸ਼ਨ ਹੁੰਦਾ ਹੈਗਾ। ਤੇ ਮੈਂ ਅਪੀਲ ਕਰਾਂਗਾ ਸਾਰੇ Mohali ਵਾਸੀਆਂ ਨੂੰ ਤੇ ਆਸ-ਪਾਸ ਦੇ ਗੁਆਂਢੀਆਂ ਨੂੰ ਕਿ ਜੀ ਉਹ ਆਉਣ ਤੇ ਦੁਸਹਿਰਾ ਮੇਲਾ ਦਾ ਸਾਡਾ ਦੇਖ ਕੇ ਉਹਦਾ ਆਨੰਦ ਉਠਾਉਣ।
ਅਨੁਰਾਗ ਜੀ, ਅੱਧੀ ਸਦੀ ਤਕਰੀਬਨ ਬੀਤ ਗਈ ਹੈ ਤੁਹਾਨੂੰ ਦੁਸਹਿਰਾ ਮਨਾਉਂਦੇ ਨੂੰ ਜਿਹੜਾ ਹੈਗਾ, ਅਜੇ ਤੱਕ ਪੱਕੀ ਥਾਂ ਜਿਹੜੀ ਹੈਗੀ ਆ ਉਹ ਕੋਈ ਨਿਸ਼ਚਿਤ ਨਹੀਂ ਕੀਤੀ ਗਈ ਹੈ, ਕੋਈ ਅਲਾਟਮੈਂਟ ਨਹੀਂ ਕੋਈ ਇਸ ਤਰੀਕੇ ਦੀ ਹੋਈ, ਉਹਦੇ ਬਾਰੇ ਕੀ ਕਹੋਗੇ?
ਉਹ ਮੈਂ ਕਹਿੰਦਾ ਜੀ ਥੋੜੀ ਜੀ Mohali ਸ਼ਹਿਰ ਦੀ ਬਦਕਿਸਮਤੀ ਹੈਗੀ ਹੈ ਕਿ ਜੀ ਪ੍ਰੋਪਰ ਮਾਸਟਰ ਪਲਾਨ ਨਾਲ ਸ਼ੁਰੂ ਨਹੀਂ ਹੋਇਆ। ਬਟ ਹੁਣ ਸਾਨੂੰ ਉਮੀਦ ਹੈਗੀ ਕਿ ਇੱਕ ਮਾਸਟਰ ਪਲਾਨ Mohali ਸ਼ਹਿਰ ਦਾ ਵੀ ਬਣ ਰਿਹਾ ਹੈਗਾ, ਕਿਉਂਕਿ ਜਿਵੇਂ ਦੁਸਹਿਰਾ ਗਰਾਊਂਡ ਪਹਿਲਾਂ ਸ਼ੁਰੂ ਹੋਇਆ ਸੀਗਾ, ਉੱਥੇ ਵੀ ਉਹ ਮਾਸਟਰ ਪਲਾਨ 'ਚ ਨਹੀਂ ਸੀਗਾ, ਲੇਕਿਨ ਸੀਐਮ ਸਾਹਿਬ ਨੇ ਉੱਥੇ ਵੀ ਅਨਾਉਂਸ ਕੀਤਾ ਸੀ ਕਿ ਇਹਨੂੰ ਪੱਕਾ ਆਪਾਂ ਕਰ ਦਾਂਗੇ, ਲੇਕਿਨ ਕਿਉਂਕਿ ਉਹ ਮਾਸਟਰ ਪਲਾਨ 'ਚ ਨਹੀਂ ਸੀਗਾ, ਨਹੀਂ ਹੋ ਸਕਿਆ। ਲੇਕਿਨ ਹੁਣ ਜਿਹੜੀ ਸਾਨੂੰ ਪਤਾ ਲੱਗਿਆ ਕਿ ਨੜਿਨਵੇਂ ਸੈਕਟਰ 'ਚ ਇੱਕ ਕਨਵੈਨਸ਼ਨ ਸੈਂਟਰ ਬਣ ਰਿਹਾ ਹੈਗਾ ਤੇ ਉੱਥੇ ਇੱਕ ਇਸ ਤਰ੍ਹਾਂ ਦੀ ਯੋਜਨਾ ਬਣ ਰਹੀ ਹੈ ਕਿ ਸਾਰੇ ਰਿਲੀਜੀਅਸ ਫੰਕਸ਼ਨ ਹੋਣ ਜਾਂ ਵੱਡੇ ਸੋਸ਼ਲ ਫੰਕਸ਼ਨ ਹੋਣ ਜਾਂ ਗੇਮਸ ਦੇ ਫੰਕਸ਼ਨ ਉਹ ਸਾਰੇ ਉੱਥੇ ਹੋ ਸਕਣ। ਤੇ ਬਹੁਤ ਲੇਕਿਨ ਸ਼ਹਿਰ ਦੀ ਇੱਕ ਅ, ਜੋ ਸ਼ਹਿਰ Mohali ਸ਼ਹਿਰ ਨੂੰ ਬਹੁਤ ਵੱਡਾ ਹੋ ਗਿਆ ਹੈਗਾ, ਉਸ ਇਸ ਲਈ ਸ਼ਹਿਰ ਉਸ ਸ਼ਹਿਰ ਲਈ ਇੱਕ ਇਸ ਤਰ੍ਹਾਂ ਦਾ ਇੱਕ ਗਰਾਊਂਡ ਹੋਣਾ ਜਾਂ ਇਸ ਤਰ੍ਹਾਂ ਦੀ ਇੱਕ ਏਰੀਆ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਇੱਕ ਜ- ਜਿਹੜਾ ਸ਼ਹਿਰ ਨੂੰ ਇੱਕ ਨ- ਆਪਣਾ ਇੱਕ ਪਹਿਚਾਨ ਦਿੰਦਾ ਹੈਗਾ।
ਐਤਕੀ ਵੀ ਸਵਰਾਜ ਦਾ, ਸਵਰਾਜ ਦੇ ਵੈਂਡਰਸ ਦਾ, ਸਵਰਾਜ ਦੇ ਡੀਲਰਸ ਦਾ, ਸਵਰਾਜ ਕੰਪਨੀ the as a as a whole ਬੜੀ ਸਾਨੂੰ ਕੋਆਪਰੇਸ਼ਨ ਹੈਗੀ ਹੈ। ਲੇਕਿਨ ਇਸ ਵਾਰੀ ਦੁਸਹਿਰੇ ਦੇ ਵਿੱਚ ਅਸੀਂ ਇੱਕ ਡਿਫਰੈਂਟ ਚੀਜ਼ ਸੈਲੀਬ੍ਰੇਟ ਕਰ ਰਹੇ ਹਾਂ। ਉਹ ਇਹ ਹੈ ਕਿ ਸਵਰਾਜ ਟਰੈਕਟਰ ਜਿਹੜਾ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਫਸਟ ਮਾਡਲ ਆਇਆ ਸੀ ਤੇ ਉਹਨੂੰ ਜਿਹੜਾ ਹੈਗਾ ਨਾ ਪੰਜਾਹ ਇਅਰਸ ਹੋ ਚੁੱਕੇ ਨੇ। ਸਵਰਾਜ ਦਾ Mohali ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਹੱਥ ਹੈਗਾ। ਸਿੰਗਲ ਟਰੈਕਟਰ ਉਦੋਂ ਅਨਾਉਂਸ ਕੀਤਾ ਸੀ, ਉਦੋਂ ਇੰਟਰੋਡਿਊਸ ਕੀਤਾ ਸੀ। ਹੁਣ ਬਹੁਤ ਸਾਰੇ ਮਾਡਲ ਹੈਗੇ ਨੇ, ਕਾਫੀ ਮਾਡਲ ਬਹੁਤ ਵਧੀਆ ਚੱਲ ਰਹੇ ਨੇ। ਇਹਨਾਂ ਸਾਰੇ ਮਾਡਲਾਂ ਨੂੰ ਚੱਲਦੇ ਤਕਰੀਬਨ ਪੰਜਾਹ ਸਾਲ ਹੋ ਚੁੱਕੇ ਨੇ। ਸਵਰਾਜ ਨੇ ਪੰਜਾਹਵਾਂ ਸਾਲ ਆਪਣਾ ਹੁਣੇ ਰੀਸੈਂਟਲੀ ਮਨਾਇਆ ਹੈ। ਉਸ ਚੀਜ਼ ਨੂੰ ਅਸੀਂ ਵੀ ਹਾਈਲਾਈਟ ਕਰਾਂਗੇ ਆਪਣੇ ਦੁਸਹਿਰਾ ਫੰਕਸ਼ਨ ਦੇ ਵਿੱਚ, ਫਿਫਟੀਥ ਈਅਰ ਆਫ ਸੈਲੀਬ੍ਰੇਸ਼ਨ, ਤੇ ਉਹ ਸਾਡੀ ਇੱਕ ਮੇਨ ਅਟਰੈਕਸ਼ਨ ਹੋਏਗੀ।
ਕਿਵੇਂ ਦੀ ਅ, ਕਿਵੇਂ ਦਾ ਸੈਲੀਬ੍ਰੇਸ਼ਨ ਹੋਏਗਾ ਉਹਦਾ ਜਿਹੜਾ ਹੈਗਾ?
ਅ, ਉਹਦੀ ਇੱਕ ਅਲੱਗ ਤੋਂ ਅਸੀਂ ਆਤਿਸ਼ਬਾਜ਼ੀ ਰੱਖੀ ਹੈ। ਪੰਜਾਹ ਈਅਰ ਦਾ ਇੱਕ ਲੋਗੋ ਟਾਈਪ ਅਸੀਂ ਬਣਾਵਾਂਗੇ ਤੇ ਉਹਦੇ ਵਿੱਚ ਅਲੱਗ ਕਿਸਮ ਦੀ ਆਤਿਸ਼ਬਾਜ਼ੀ, ਉਹਨੂੰ ਅਸੀਂ ਇੱਕ ਬੜਾ ਵਧੀਆ ਜਿਹਾ ਉਹਨੂੰ ਸੈਲੀਬ੍ਰੇਟ ਕਰਾਂਗੇ ਪੰਜਾਹ ਦਿਨ ਨੂੰ। ਜਿਵੇਂ ਸਵਰਾਜ ਨੇ ਸੈਲੀਬ੍ਰੇਟ ਕੀਤਾ ਹੈ, ਉਸੇ ਚੀਜ਼ ਨੂੰ ਅਸੀਂ ਦੁਸਹਿਰੇ ਦੇ ਵਿੱਚ ਵੀ ਸੈਲੀਬ੍ਰੇਟ ਕਰਾਂਗੇ। ਇਹਦੇ ਵਿੱਚ ਮਹਿੰਦਰਾ ਐਂਡ ਮਹਿੰਦਰਾ ਦਾ ਸਾਨੂੰ ਮੇਨ ਕੋਆਪਰੇਸ਼ਨ ਰਹੇਗੀ, ਡਿਜ਼ਾਈਨਿੰਗ ਉਹਨਾਂ ਦੀ ਰਹੇਗੀ, ਸੈਲੀਬ੍ਰੇਸ਼ਨ ਦੇ ਵਿੱਚ ਉਹਨਾਂ ਦੀ ਗਾਈਡੈਂਸ ਰਹੇਗੀ। ਅਸੀਂ ਉਸੇ ਚੀਜ਼ ਨੂੰ ਦੁਬਾਰਾ ਰੈਪਲੀਕੇਟ ਕਰਾਂਗੇ।
ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਸ ਦੁਸਹਿਰੇ ਤੋਂ ਬਾਅਦ ਲੋਕਾਂ ਦੇ ਵਿੱਚ ਅਤੇ ਨਸ਼ਿਆਂ ਦੀ ਰੋਕਥਾਮ ਦੇ ਵਿੱਚ ਕਿੰਨਾ ਕੁ ਬਦਲ ਆਵੇਗਾ ਤੇ ਕਿੱਥੋਂ ਕੁ ਤੱਕ ਨਸ਼ਿਆਂ ਦਾ ਇਹ ਜਿਹੜਾ ਕੋਹੜ ਹੈ ਪੰਜਾਬ ਦੇ ਵਿੱਚੋਂ ਖਤਮ ਹੋਵੇਗਾ। ਤੁਹਾਨੂੰ ਸਾਰੇ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।